ਦੋਸਤੋ, ਇਹ ਹੈਗੀ ਹੈ ਜੀ ਨਿਮਿਸ਼ਾ ਪ੍ਰੀਆ। ਅੱਜ ਆਪਾਂ ਆਪਣੇ ਇਸ YouTube channel ਤੇ, ਜਿਸ ਦਾ ਨਾਮ ਹੈ ADVOCATE GURSEVAK SINGH SIHAL, ਹੋ ਸਕਦਾ ਹੈ ਕਈ ਦੋਸਤ ਫੇਸਬੁੱਕ ਤੇ ਜਾਂ ਇੰਸਟਾਗ੍ਰਾਮ ਤੇ ਇਹ ਵੀਡੀਓ ਦੇਖ ਰਹੇ ਹੋਣ, ਰੀਲ ਦੇਖ ਰਹੇ ਹੋਣ। ਆਪਣੇ ਇਸ YouTube channel ਤੇ ਆਪਾਂ ਅੱਜ ਇਹ ਇੱਕ ਵੀਡੀਓ ਨਿਮਿਸ਼ਾ ਪ੍ਰੀਆ ਦੇ ਉੱਪਰ ਬਣਾ ਕੇ ਲੌਂਗ ਵੀਡੀਓ ਅਪਲੋਡ ਕਰ ਦਿੱਤੀ ਹੈਗੀ। ਇਸ ਦੇ ਵਿੱਚ 6 ਸਵਾਲਾਂ ਦੇ ਜਵਾਬ ਅਸੀਂ ਜਾਣਨ ਦੀ ਕੋਸ਼ਿਸ਼ ਕੀਤੀ ਹੈ। ਅਸੀਂ ਜਿਹੜਾ ਥੰਬਨੇਲ ਲਗਾਇਆ ਹੈ, ਉਸ ਦੇ ਵਿੱਚ ਲਿਖਿਆ ਹੈ ਕਿ ਨਿਮਿਸ਼ਾ ਪ੍ਰੀਆ ਨੂੰ ਅਜੇ ਵੀ ਯਮਨ ਦੇ ਵਿੱਚ ਮੌਤ ਦੀ ਸਜ਼ਾ ਤੋਂ ਬਚਾਇਆ ਜਾ ਸਕਦਾ ਹੈ, ਕਿਉਂਕਿ ਕੱਲ੍ਹ ਨੂੰ 16 ਜੁਲਾਈ ਹੈ। 16 ਜੁਲਾਈ ਨੂੰ ਨਿਮਿਸ਼ਾ ਪ੍ਰੀਆ ਨੂੰ ਮੌਤ ਦੀ ਸਜ਼ਾ ਦੇਣੀ ਹੈਗੀ ਯਮਨ ਦੇ ਵਿੱਚ। ਯਮਨ ਇੱਕ ਮੁਸਲਿਮ ਕੰਟਰੀ ਹੈ, ਦੇਸ਼ ਹੈ। ਇਹ ਨਿਮਿਸ਼ਾ ਪ੍ਰੀਆ ਭਾਰਤ ਦੀ ਰਹਿਣ ਵਾਲੀ ਹੈ, ਕੇਰਲਾ ਸਟੇਟ ਦੀ ਇੱਕ ਨਰਸ ਹੈ। ਇੱਕ ਕਤਲ ਕੇਸ ਦੇ ਵਿੱਚ ਇਸ ਨੂੰ ਕੱਲ੍ਹ ਨੂੰ ਸਜ਼ਾ ਦਿੱਤੀ ਜਾਣੀ ਹੈਗੀ। ਪਰ ਇੱਕ ਜਿਹੜਾ ਬਲੱਡ ਮਨੀ ਵਾਲਾ ਰੂਲ ਹੈ ਕਿ ਉਹ ਬਲੱਡ ਮਨੀ ਦੇ ਕੇ ਜੇ ਉਹ ਮ੍ਰਿਤਕ ਦਾ ਪਰਿਵਾਰ ਐਕਸੈਪਟ ਕਰਦਾ ਹੈ, ਕਿ ਨਿਮਿਸ਼ਾ ਪ੍ਰੀਆ ਦੀ ਜਾਨ ਨੂੰ ਬਚਾਇਆ ਜਾ ਸਕਦਾ ਹੈ? ਅੱਜ ਅਸੀਂ ਇਸ ਵੀਡੀਓ ਦੇ ਵਿੱਚ ਸਮਝਣ ਦੀ ਕੋਸ਼ਿਸ਼ ਕੀਤੀ ਹੈ। ਜੇ ਤੁਸੀਂ ਵੀ ਨਿਮਿਸ਼ਾ ਪ੍ਰੀਆ ਵਾਲੇ ਕੇਸ ਦੇ ਬਾਰੇ 'ਚ ਹੋਰ ਜਾਣਕਾਰੀ ਚਾਹੁੰਦੇ ਹੋਗੇ ਤਾਂ ਤੁਸੀਂ ਆਪਣੀ ਇਹ ਲੌਂਗ ਵੀਡੀਓ ਦੇਖ ਸਕਦੇ ਹੋਗੇ ਇਸ YouTube channel ਤੇ, ADVOCATE GURSEVAK SINGH SIHAL। Thank you.